ਮੰਜੀ ਸਾਹਿਬ ਤੋਂ ਆਵਾਜ਼ ਉਠਾਉਂਦਾ ਹੈ, ਕਹਿੰਦਾ, ਗੁਰੂ ਨਾਨਕ ਨੇ ਕੁੰਡਾ ਖੜਕਾਇਆ, ਕੁੰਡਾ। ਪੈਂਦੇ ਸੱਟੇ ਕਹਿਣ ਲੱਗਾ, ਭਾਈ ਲਾਲੋ, ਉਹ ਇੱਥੇ ਕੀਲੀਆਂ ਘੜੀ ਜਾਏਗਾ ਕਿ ਮਨ ਵੀ ਘੜੇਗਾ? ਤੁਹਾਡੀ ਬੇਇੱਜ਼ਤੀ, ਠੋਕ ਕੇ ਬੇਇੱਜ਼ਤੀ ਕੀਤੀ ਔਰ ਮੰਜੀ ਸਾਹਿਬ ਤੋਂ। ਜਿਹੜਾ ਬੰਦਾ ਘੜਿਆ ਹੋਵੇ, ਇਮਾਨਦਾਰੀ ਨਾਲ ਕੰਮ ਕਰਦਾ ਹੋਵੇ, ਅੰਦਰੋਂ ਉਹਦੇ ਆਵਾਜ਼ ਨਿਕਲਦੀ ਹੋਵੇ ਨਿਰੰਕਾਰ ਦੀ, ਜਿਹੜਾ ਘੜਿਆ, ਜਿਹੜਾ ਗੁਰੂ ਨਾਨਕ ਸਾਹਿਬ ਨੂੰ ਧਰਮ ਦੀ ਆ ਕੇ ਕਹਿ ਰਿਹਾ ਕਿ ਧਰਮ ਦੇ ਪ੍ਰਚਾਰ ਦਾ ਤੂੰ ਮੁਖੀ ਬਣਨਾ ਹੈ, ਤੇ ਉਹਨੂੰ ਪਤਾ ਹੈ ਬਗਾਨੇ ਸਾਡੇ ਲੋਕ ਜਿਹੜੇ ਬਾਹਰਲੇ ਲੋਕ ਕੀ ਕਹਿੰਦੇ, ਕਹਿੰਦੇ ਇਹ ਤੇ ਗੁੱਲੀ ਘਾੜਾ ਹੈ, ਇਹਦਾ ਮਨ ਨਹੀਂ ਘੜਿਆ ਹੈ। ਉਹ ਭਾਈ, ਮਨ ਘੜਿਆ ਸੀ ਤੇ ਗੁਰੂ ਸਾਹਿਬ ਆਏ, ਤਾਈਓ ਤੇ ਧਰਮ ਦਾ ਪ੍ਰਚਾਰ ਦਾ ਮੁਖੀ ਲਾਇਆ ਉਹਨਾਂ ਨੂੰ, ਧਰਮ ਦੇ ਪ੍ਰਚਾਰ ਦਾ ਮੁਖੀ ਭਾਈ ਲਾਲੋ ਜੀ ਨੂੰ ਲਾਇਆ। ਕਦੀ ਦੇਖਿਆ ਤੁਸੀਂ ਕਿ ਉਹਨਾਂ ਨੂੰ ਇਹ ਗੱਲ ਕਹਿੰਦੇ ਆ? ਫੋਟੋ ਬਣਾ ਦਿੱਤੀ, ਨਾਲ ਤੇਸਾ ਰੱਖ ਦਿੱਤਾ, ਆਰੀ ਰੱਖ ਦਿੱਤੀ, ਰੰਦਾ ਲਾਉਂਦਿਆਂ ਦਿਖਾ ਦਿੱਤਾ। ਕਿਉਂ ਨਹੀਂ ਪਾਠ ਕਰਦਿਆਂ ਦਿਖਾਇਆ? ਕਿਉਂ ਨਹੀਂ ਭਜਨ ਕਰਦਿਆਂ ਦਿਖਾਇਆ? ਕਿਉਂ ਨਹੀਂ ਸਤਿਕਾਰ ਦੇ ਨਾਲ ਲੋਕਾਂ ਨੂੰ ਅੱਠ ਖੂਹ ਲਾ ਤੇ ਉਹਨਾਂ ਖੂਹ ਚੋਂ ਪਾਣੀ ਪਿਲਾਉਂਦਾ ਦਿਖਾਇਆ? ਅਸੀਂ ਐਕਸੈਪਟ ਕਰਕੇ ਬਹਿ ਗਏ, ਅਸੀਂ ਉਦੋਂ ਹੀ ਐਕਸੈਪਟ ਕਰਕੇ ਬਹਿ ਗਏ। ਸਾਡੇ ਵੱਡੇ ਵਡੇਰਿਆਂ ਨੇ ਉਹਨਾਂ ਨੂੰ ਇੱਜ਼ਤ ਦਿੱਤੀ, ਭਾਈ ਲਾਲੋ ਜੀ ਨੂੰ, ਉਹਨਾਂ ਦੀ ਕਿਰਤ ਨੂੰ ਇੱਜ਼ਤ ਦਿੱਤੀ। ਕਹਿਣ ਲੱਗੇ, ਅਸੀਂ ਖੱਤਰੀ ਨਹੀਂ ਕਹਾਉਣਾ, ਅਸੀਂ ਕਹਾਉਣਾ ਆਪਣੇ ਆਪ ਨੂੰ ਤਰਖਾਣ ਕਹਾਉਣਾ ਹੈ, ਕਿਉਂਕਿ ਭਾਈ ਲਾਲੋ ਜੀ, ਤੁਸੀਂ ਬੜੀ ਉੱਚੀ ਤੇ ਸੁੱਚੀ ਕਿਰਤ ਕਰਦੇ ਹੋ, ਅਸੀਂ ਤਰਖਾਣ ਕਹਾਵਾਂਗੇ ਆਪ ਨੂੰ। ਸਾਡੇ ਬਜ਼ੁਰਗਾਂ ਨੇ ਸਾਨੂੰ ਤਰਖਾਣ ਕਹਾਇਆ, ਸਰਕਾਰਾਂ ਨੇ ਸਾਨੂੰ ਉਹਦਾ ਜਿਹੜਾ ਸੀਗਾ ਜਾਤ ਬਣਾ ਕੇ ਪੇਸ਼ ਕੀਤਾ ਸਾਨੂੰ ਉਹਦੇ ਵਿੱਚ। ਪਰ ਲੋਕੀ ਸਾਡਾ ਪਿੱਛਾ ਨਹੀਂ ਛੱਡਿਆ। ਫੇਰ ਕਹਿਣ ਲੱਗ ਪਏ, ਕੁਲੀ ਘਾੜੇ, ਕੁਲੀ ਘਾੜੇ, ਤੁਸੀਂ ਐਡੀਆਂ ਇੰਡਸਟਰੀਆਂ ਦੇ ਮਾਲਕ ਬਣ ਗਏ, ਤੁਸੀਂ ਡਾਕਟਰ ਇੰਜੀਨੀਅਰ ਬਣ ਗਏ, ਫੇਰ ਵੀ ਕੁਲੀ ਘਾੜੇ। ਇੱਥੇ ਹੀ ਨਹੀਂ ਗੱਲ ਖਤਮ ਹੋਈ। ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਬਣਿਆ, ਉਹਦੇ ਨਾਲ ਦਾ ਸਾਥੀ ਕੈਬਨਿਟ ਮੰਤਰੀ ਕਹਿਣ ਲੱਗਾ ਕਿ ਆਹ ਰਾਸ਼ਟਰਪਤੀ ਕੁਲੀ ਘਾੜਾ ਬਣਾਤਾ। ਫਿਰ ਰਾਸ਼ਟਰਪਤੀ ਨੇ ਇਸ ਗੱਲ ਨੂੰ ਬੜੇ ਧਿਆਨ ਦੇ ਨਾਲ ਸੁਣਿਆ ਵੀ ਬਈ ਮੈਨੂੰ ਕੁਲੀ ਘਾੜਾ ਕਹਿ ਰਹੇ ਨੇ, ਮੇਰੀ ਕੌਮ ਨੂੰ ਕਹਿ ਰਹੇ ਆ, ਮੈਨੂੰ ਨਹੀਂ ਕਹਿ ਰਹੇ। ਅਣਖ ਜਾਗ ਪਈ। ਜਦੋਂ ਅਣਖ ਜਾਗੀ ਤੇ ਫਿਰ ਉਹਨਾਂ ਨੇ ਇੱਕ ਲੈਟਰ ਲਿਖਿਆ ਇੰਦਰਾ ਗਾਂਧੀ ਨੂੰ ਵੀ ਸਾਡਾ ਜਿਹੜਾ ਰਾਮਗੜ੍ਹੀਆ ਸਾਨੂੰ ਮਿਲਿਆ। ਇੱਥੇ ਮੈਂ ਤੁਹਾਨੂੰ ਰੋਕ ਕੇ ਇੱਥੋਂ ਦੁਬਾਰਾ ਦੱਸਾਂਗਾ ਕਿ ਰਾਮਗੜ੍ਹੀਆ ਸਾਨੂੰ ਕਿੱਥੋਂ ਪ੍ਰਾਪਤ ਹੋਇਆ। ਮਹਾਰਾਜਾ ਜੱਸਾ ਸਿੰਘ ਰਾਮਗੜ੍ਹੀਆ, ਉਹ ਪਹਿਲਾਂ ਜੱਸਾ ਸਿੰਘ ਸੀ। ਰਾਮਗੜ੍ਹ ਉਹਦੀ ਜਿੱਥੇ ਉਹ ਰਹਿ ਰਹੇ ਸੀਗੇ, ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਗੁਰਦੁਆਰਾ ਹੈ, ਉਹ ਸਾਰੀ ਜਗ੍ਹਾ ਰਾਮਗੜ੍ਹ ਦੇ ਵਿੱਚ ਆਉਂਦੀ ਹੈ। 12 ਦਰੀਆਂ ਸੀ, 12 ਦਰੀਆਂ, 12 ਦਰੀਆਂ ਚੋਂ ਇੱਕ ਗੇਟ ਸਾਡਾ ਹੈ, ਜਿੱਥੇ ਹੁਣ ਜਾ ਕੇ ਤੁਸੀਂ ਦੇਖੋ, ਉਹ ਗੇਟ ਸਾਡੀ ਰਾਮਗੜ੍ਹੀਆ ਆਰਗੇਨਾਈਜੇਸ਼ਨ ਨੇ ਸਰਦਾਰ ਪਿਆਰਾ ਸਿੰਘ ਮਠਾੜੂ ਨੂੰ ਚੇਅਰਮੈਨ ਲਾ ਕੇ ਉੱਥੇ 50 ਲੱਖ ਰੁਪਈਆ ਕੋਲੋਂ ਦੇ ਕੇ।